N N R news ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦਰਿਆ ਸਤਲੁਜ ਦੀ ਹਰ ਇੱਕ ਅਪਡੇਟ ਤਕਰੀਬਨ ਹਰ ਇੱਕ ਪਾਸੇ ਤੋਂ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਿਹਾ। ਇਸ ਵਕਤ ਦੀ ਜੋ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਤਕਰੀਬਨ ਇੱਕ ਫੁੱਟ ਤੱਕ ਘਟਿਆ ਹੈ। ਤਾਂ ਆਪਣੇ ਆਪ 'ਚ ਇੱਕ ਵੱਡੀ ਰਾਹਤ ਮਿਲਦੀ ਨਜ਼ਰ ਆਈ ਹੈ। ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਇੱਕ ਫੁੱਟ ਤੱਕ ਘਟਿਆ। ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ ਹੈ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਆਉਂਦਾ ਹੈ। ਅਸੀਂ ਚੜ੍ਹਦੇ ਵਾਲੇ ਪਾਸੇ ਤਕਰੀਬਨ ਦੋ ਕਿਲੋਮੀਟਰ ਦੀ ਦੂਰੀ ਤੇ ਮੌਜੂਦ ਹਾਂ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਇੱਧਰ ਤਸਵੀਰਾਂ ਤੁਸੀਂ ਦੇਖ ਲਓ ਕਿ ਪਾਣੀ ਦੀ ਆਵਾਜ਼ ਪਹਿਲਾਂ ਬਹੁਤ ਜ਼ਿਆਦਾ ਆਉਂਦੀ ਸੀ, ਪਾਣੀ ਤੇਜ਼, ਸਪੀਡ ਬਹੁਤ ਜ਼ਿਆਦਾ ਤੇਜ਼ ਸੀ, ਤਾਂ ਉਹ ਸਪੀਡ 'ਚ ਵੀ ਥੋੜਾ ਫਰਕ ਪਿਆ। ਔਰ ਜੋ ਤਾਜ਼ਾ ਰਿਪੋਰਟ ਹੈ ਕਿ ਦਰਿਆ ਸਤਲੁਜ ਦੀ ਸਪੀਡ 'ਚ ਫਰਕ ਜਿੱਥੇ ਪਿਆ, ਤਾਂ ਪਾਣੀ ਵੀ ਤਕਰੀਬਨ ਅੱਗੇ ਨਾਲੋਂ ਕੱਲ੍ਹ ਤੇ ਅੱਜ ਦੇ ਲੈਵਲ ਦਾ ਫਰਕ ਹੈ। ਤਾਂ ਇੱਕ ਫੁੱਟ ਪਾਣੀ ਘਟਿਆ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇੱਧਰ ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਹੁਤ ਸਾਰੇ ਪੱਧਰ ਹੈ ਤਕਰੀਬਨ ਇੱਕ ਫੁੱਟ ਤੱਕ ਘਟ ਚੁੱਕਿਆ ਹੈ। ਤਾਂ ਆਪਣੇ ਆਪ 'ਚ ਵੱਡੀ ਤਸਵੀਰ ਹੈ। ਲਗਾਤਾਰ ਲੋਕ ਬਹੁਤ ਹਾਲਾਤ ਚਿੰਤਾ ਦੇ ਚਿੰਤਾ ਵਾਲੇ ਸੀ, ਲਗਾਤਾਰ ਡਰ ਸਤਾ ਰਿਹਾ ਸੀ ਕਿ ਪਾਣੀ ਕਿਤੇ ਜ਼ਿਆਦਾ ਵੱਧ ਨਾ ਜਾਏ, ਤਾਂ ਫਿਰ ਹੁਣ ਕਿਤੇ ਨਾ ਕਿਤੇ ਰਾਹਤ ਜ਼ਰੂਰ ਮਿਲੀ ਹੈ। ਪਰ ਇੱਕ ਗੱਲ ਹੋਰ ਦੇਖਣ ਦੇ ਵਿੱਚ ਜੋ ਹੈ ਕਿ ਜਿਹੜੀ ਜਿਹੜੀ ਥਾਵਾਂ ਤੇ ਦਰਿਆ ਸਤਲੁਜ ਨੇ ਢਾਹ ਲਾਈ ਹੋਈ ਸੀ, ਉਹ ਅਜੇ ਤੱਕ ਨਹੀਂ ਰੁਕੀ ਹੈ। ਸਿਰਫ ਇੱਕੋ ਇੱਕ ਇਹ ਥਾਂ ਆ ਜਿਹੜੀ ਤੁਸੀਂ ਤਸਵੀਰਾਂ ਦੇਖ ਰਹੇ ਹੋ, ਸਿਰਫ ਇੱਕੋ ਇੱਕ ਇਹੀ ਥਾਂ ਹੈ ਜਿੱਥੇ ਕਿ ਢਾਹ ਰੁਕੀ ਹੈ। ਅੱਗੇ ਬੂਟੇ ਦੀਆਂ ਛੰਨਾਂ ਜਾਂ ਫਿਰ ਮੰਡਾਲੇ ਦੀਆਂ ਛੰਨਾਂ ਹੋ ਗਿਆ, ਲੋਹੀਏ ਦੇ ਨਜ਼ਦੀਕ, ਉਹ ਥਾਵਾਂ ਤੇ ਦਰਿਆ ਸਤਲੁਜ ਨੇ ਖੋਰਾ ਜਾਣੀ ਕਿ ਢਾਹ ਅਜੇ ਵੀ ਲਾਈ ਹੋਈ ਹੈ। ਪਰ ਇਹ ਇੱਕੋ ਇੱਕ ਥਾਂ ਦਾ, ਇਸ ਥਾਂ ਦਾ ਬਚਾਅ ਕਿ ਇਸ ਥਾਂ ਤੇ ਦੋ ਦਿਨ ਪਹਿਲਾਂ ਬਹੁਤ ਜ਼ਿਆਦਾ ਢਾਹ ਸੀ, ਹੁਣ ਫਰਕ ਪਿਆ। ਕਾਰ ਨੂੰ ਜੋ ਨੋਚਾਂ ਡਿੱਗੀਆਂ ਸੀ, ਜਿੱਥੇ ਜਿੱਥੇ ਬੰਨ ਨੇੜੇ ਹੋ ਗਏ ਸੀ, ਨੇੜੇ ਦੀ ਮਤਲਬ ਜੋ ਇੱਥੇ ਆਪਾਂ ਖੜੇ ਆ ਤੇ ਇਹਦੇ ਪਿੱਛੇ ਬੈਕ ਸਾਈਡ ਤੇ ਤਕਰੀਬਨ ਦੋ ਸੌ ਮੀਟਰ ਪਿੱਛੇ, ਇੱਧਰ ਤਸਵੀਰ ਦਿਖਾ ਦਿੰਦੇ ਆ, ਦੋ ਸੌ ਮੀਟਰ ਪਿੱਛੇ ਹੁਣ ਜੋ ਮੇਨ ਧੂਸੀ ਬੰਨ ਆ ਜਾਂਦਾ। ਤਾਂ ਹੁਣ ਇੱਥੇ ਕਿਤੇ ਨਾ ਕਿਤੇ ਕੰਮ ਸ਼ੁਰੂ ਕਰ ਦੇਣਾ ਚਾਹੀਦਾ, ਤਾਂ ਜੋ ਜਦੋਂ ਫਿਰ ਦਰਿਆ ਸਤਲੁਜ ਵਿੱਚ ਪਾਣੀ ਆ ਜਾਂਦਾ ਤੇ ਫਿਰ ਉਦੋਂ ਹੱਥਾਂ ਪੈਰਾਂ ਦੀ ਕਹਿ ਉਹ ਜਗ੍ਹਾ ਤੇ ਚਿੰਤਾਵਾਂ ਜ਼ਰੂਰ ਵੱਧ ਰਹੀਆਂ ਨੇ ਜਿੱਥੇ ਕਿ ਦਰਿਆ ਸਤਲੁਜ ਨੇ ਲਗਾਤਾਰ ਖੋਰੇ ਢਾਹ ਲਾਈ ਹੋਈ ਹੈ, ਉੱਥੇ ਕਿਤੇ ਨਾ ਕਿਤੇ ਚਿੰਤਾ ਜ਼ਰੂਰ ਵੱਧ ਗਈ ਹੈ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਥਾਂ ਤੇ ਦਰਿਆ ਸਤਲੁਜ ਨੇ ਬਹੁਤ ਜ਼ਿਆਦਾ ਖੋਰਾ ਲਾਇਆ ਸੀ, ਅੱਗੇ ਤੱਕ ਪੱਥਰ ਸੀ, ਉਹ ਸਾਰੇ ਜੋ ਨੋਚਾਂ ਬਣੀਆਂ ਸੀ ਤੇ ਸਾਰੀਆਂ ਉਹ ਦਰਿਆ ਦੇ ਵਿੱਚ ਡਿੱਗ ਗਈਆਂ ਸੀ। ਤਾਂ ਹਾਲਾਤ ਬੜੇ ਇੱਥੇ ਚਿੰਤਾ ਭਰੇ ਰਹੇ ਆ ਜਦੋਂ ਦਰਿਆ ਸਤਲੁਜ ਦੇ ਵਿੱਚ ਜ਼ਿਆਦਾ ਪਾਣੀ ਸੀ ਉਦੋਂ। ਹੁਣ ਤਾਂ ਪਾਣੀ ਬਹੁਤ ਜ਼ਿਆਦਾ ਘੱਟ ਹੈ, ਪਰ ਜਦੋਂ ਦਰਿਆ ਸਤਲੁਜ ਪੂਰਾ ਉਫਾਨ ਤੇ ਸੀ ਉਦੋਂ ਹਾਲਾਤ ਇੱਥੇ ਬਹੁਤ ਜ਼ਿਆਦਾ ਚਿੰਤਾਜਨਕ ਸੀ। ਤਾਂ ਹੁਣ ਕਿਤੇ ਨਾ ਕਿਤੇ ਬਾਂਹ ਫੜਨ ਦੀ ਲੋੜ ਹੈ। ਇੱਥੇ ਇੱਕ ਹੋਰ ਦੇਖਣ ਨੂੰ ਗੱਲ ਮਿਲੀ ਕਿ ਜਿੱਥੇ ਦਰਿਆ ਸਤਲੁਜ ਨੇ ਖੋਰੇ ਲਾਏ ਆ, ਢਾਵਾਂ ਲਾਈਆਂ, ਦਰਿਆ ਦੇ ਅੰਦਰ ਜ਼ਮੀਨਾਂ ਡਿੱਗੀਆਂ, ਝੋਨੇ ਡਿੱਗੇ, ਪਰ ਜੋ ਦਰਿਆ ਦਰਿਆਵਾਂ ਤੋਂ ਬਾਹਰ ਸੀ, ਬਾਹਰ ਵਾਲੀਆਂ ਥਾਵਾਂ ਸੀ, ਝੋਨੇ ਉੱਥੇ ਵੀ ਖਰਾਬ ਹੋਇਆ। ਔਰ ਕਈ ਥਾਵਾਂ ਤੇ ਜੋ ਗਰੀਬ ਪਰਿਵਾਰਾਂ ਦੇ ਘਰ ਸੀ ਉਹਨਾਂ ਦੇ।